ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਬਲਦੇਵ ਹੈ ਜੀ।
ਸਰਦਾਰ ਬਲਦੇਵ ਸਿੰਘ ਜੀ, ਇਹ ਜਿਹੜੀ ਤੁਹਾਡੀ ਬਾਜੂ ਟੁੱਟੀ ਹੋਈ ਹੈ, ਇਹ ਕਿੱਦਾਂ ਟੁੱਟ ਗਈ ਜੀ?
ਇਹ ਮੈਂ ਆਪਣੀ ਪੇਟੀ ਸੰਭਾਲ ਰਿਹਾ ਸੀਗਾ ਜੀ, ਪੇਟੀ ਚੱਕਦੇ ਚੁੱਕਦੇ ਮੇਰੀ ਬਾਜੂ ਟੁੱਟ ਗਈ ਜੀ ਤੇ ਇਹਨਾਂ ਨੇ ਫਟਾਫਟ ਕਾਰਪੋਰੇਸ਼ਨ ਵਾਲਿਆਂ ਨੇ ਜੀ ਮੈਨੂੰ ਧੱਕਾ ਮਾਰਿਆ, ਮੇਰੀ ਬਾਜੂ ਟੁੱਟ ਗਈ। ਪੇਟੀ ਸੰਭਾਲਦਾ ਰਿਹਾ, ਮੇਰੀ ਉਹ ਪੇਟੀ ਚੁੱਕ ਲੈ ਗਏ ਜੀ ਤੇ ਮੈਂ ਇੱਕ ਮਹੀਨੇ ਤੋਂ ਬਿਲਕੁਲ ਵਿਹਲਾ ਬੈਠਾ ਜੀ।
ਕਦੋਂ ਕਦੋਂ ਟੁੱਟੀ ਹੈ ਬਾਜੂ ਤੁਹਾਡੀ?
ਇੱਕ ਮਹੀਨਾ ਹੋ ਗਿਆ ਜੀ, ਬਾਰਾਂ ਤਰੀਕ ਨੂੰ, ਬਾਰਾਂ ਤਰੀਕ ਪੇਟੀਆਂ ਚੱਕੀਆਂ ਜੀ, ਉਦੋਂ ਤੋਂ।
ਜਿਸ ਦਿਨ ਮਨੀ ਮਾਜਰਾ ਤੋਂ ਪੇਟੀਆਂ ਚੱਕੀਆਂ ਮੋਟਰ ਮਾਰਕੀਟ ਦੇ ਵਿੱਚ, ਉਹਦੇ ਵੀ ਤੁਹਾਡੀ ਵੀ ਇੱਕ ਪੇਟੀ ਸੀਗੀ।
ਮੋਟਰ ਮਾਰਕੀਟ ਮੇਰੀ ਪੇਟੀ ਵੀ ਸੀਗੀ ਜੀ ਤੇ
ਔਰ ਜਦੋਂ ਪੇਟੀ ਤੁਹਾਡੀ ਚੱਕਣ ਲੱਗੇ, ਤੁਸੀਂ ਰੋਕਣ ਲੱਗੇ?
ਰੋਕਣ ਲੱਗਿਆ ਜੀ ਤੇ ਹਾਂਜੀ, ਮੈਨੂੰ ਹਟਾਤਾ ਤੇ ਮੈਂ ਆਪਣੀ ਪੇਟੀ ਨੂੰ ਖਿੱਚ ਰਿਹਾ ਸੀਗਾ, ਸਾਈਡ ਤੇ ਕਰ ਰਿਹਾ ਸੀਗਾ, ਤੇਰੀ ਮੇਰੀ ਬਾਹ ਬਾਜੂ ਥੱਲੇ ਦੱਬ ਗਈ ਜੀ ਤੇ ਬਾਜੂ ਮੇਰੀ ਟੁੱਟ ਗਈ।
ਤੁਸੀਂ ਰੋਕ ਰੋਕਣ ਲੱਗੇ ਸੀ? ਬਾਜੂ।
ਮੈਂ ਫਿਰ ਹਾਰ ਕੇ ਮੈਨੂੰ ਛੱਡਣੀ ਪਈ ਜੀ, ਉਹ ਮੇਰੀ ਪੇਟੀ ਲੈ ਗਏ ਜੀ ਕਾਰਪੋਰੇਸ਼ਨ ਵਾਲੇ।
ਜੀ, ਜੀ। ਜੀ, ਜੀ ਜੀ
ਬਾਰਾਂ ਤਰੀਕ ਨੂੰ ਇੱਕ ਮਹੀਨਾ ਹੋ ਗਿਆ। ਦੇਖੋ ਜੀ, ਪੂਰਾ ਮੈਂ ਬਿਲਕੁਲ ਕੰਮ ਤੋਂ ਵਿਹਲਾ ਹੈਗਾ ਜੀ, ਮੇਰਾ ਤਾਂ ਰੁਜ਼ਗਾਰ ਇਹੀ ਹੈ ਜੀ ਮੇਰਾ।
ਅੱਛਾ ਜੀ।
ਹਾਂਜੀ।
ਕਿਆ ਚਾਹੁੰਦੇ ਤੁਸੀਂ?
ਮੈਂ ਹੁਣ ਚਾਹੁੰਦਾ ਜੀ ਮੇਰੀ ਪੇਟੀ ਮੈਨੂੰ ਮਿਲ ਜਾਵੇ।
ਅੱਛਾ।
ਉਸੇ ਜਗ੍ਹਾ ਤੇ ਮੇਰੀ ਪੇਟੀ ਆ ਜਾਵੇ ਜੀ। ਦੇਖੋ, ਹਰ ਮੈਨੂੰ ਪੰਜ ਸਾਲ ਹੋ ਗਏ ਪੈਸੇ ਭਰਦੇ ਨੂੰ, ਮੈਂ ਪੈਸੇ ਪੂਰੇ, ਇੱਕ ਵੀ ਕਿਸ਼ਤ ਨਹੀਂ ਤੋੜੀ ਜੀ, ਵੀਹ ਜਾਂ ਅਹ,
ਤੁਹਾਡਾ ਮਤਲਬ ਲਾਇਸੈਂਸ ਵੀ ਬਣਿਆ ਹੋਇਆ?
ਲਾਇਸੈਂਸ ਬਣਿਆ ਹੋਇਆ ਜੀ, ਮੈਂ ਇੱਕ ਵੀ ਕਿਸ਼ਤ ਨਹੀਂ ਤੋੜੀ।
ਨਗਰ ਨਿਗਮ ਨੂੰ ਤੁਸੀਂ ਕਿੰਨੇ ਰੁਪਏ ਮਹੀਨਾ ਦਿੰਦੇ ਰਹੇ ਆ?
ਮੈਂ ਹੁਣ ਸ਼ੁਰੂ ਤੋਂ ਵੀ ਸੀਗੀ ਜੀ ਬਾਈ ਸੌ ਪੰਜ ਰੁਪਏ।
ਹਾਂ।
ਬਾਈ ਸੌ ਪੰਜ ਰੁਪਏ ਤੋਂ ਲੈ ਕੇ ਹੁਣ ਤੱਕ ਮੇਰੀ ਫੀਸ ਅਠਾਈ ਸੌ ਚੌਦਾਂ ਰੁਪਏ ਆ ਗਈ, ਜਿਹੜੀ ਕਿ ਮੈਂ ਇੱਕ ਵੀ ਕਿਸ਼ਤ ਨਹੀਂ।
ਮਤਲਬ ਤੁਹਾਡਾ ਲਾਇਸੈਂਸ ਵੀ ਬਣਿਆ ਹੋਇਆ ਮਕੈਨਿਕ ਦਾ ਔਰ ਤੁਸੀਂ ਨਗਰ ਨਿਗਮ ਨੂੰ ਪੈਸਾ ਵੀ ਦੇ ਰਹੇ ਹੈ, ਇਸਕੇ ਬਾਵਜੂਦ ਵੀ ਤੁਹਾਡੀ ਪੇਟੀ ਚੱਕਣ ਵਾਸਤੇ ਆਏ, ਤੁਸੀਂ ਲਾਇਸੈਂਸ ਵਗੈਰਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਕਾਗਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਔਰ ਉਸਕੇ ਬਾਅਦ ਕੁਝ ਨਹੀਂ ਸੁਣਿਆ।
ਮੇਰੀ ਪੇਟੀ ਲਈ। ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫਟਾਫਟ ਦੀ ਚੁੱਕੀ ਤੇ ਮੈਂ ਬਿਲਕੁਲ ਬਿਲਕੁਲ ਹਾਂਜੀ।
ਤੁਸੀਂ ਸੱਚ ਦੱਸਣਾ ਚਾਹੁੰਦੇ ਸੀਗੇ ਕਿ ਵੀ ਜਿਹਨਾਂ ਮੇਰੇ ਤੇ ਮੇਰੇ ਤੇ ਜਾਇਜ਼ ਲੱਗੀ ਹੋਈ ਹੈ, ਜਾਇਜ਼ ਹੋਣ ਦੇ ਬਾਵਜੂਦ ਵੀ ਤੁਹਾਡੀ ਪੇਟੀ ਚੱਕ ਲਈ ਔਰ ਤੁਹਾਡੀ ਬਾਜੂ ਟੁੱਟ- ਟੁੱਟ ਗਈ।
ਮੇਰੀ ਬਾਜੂ ਟੁੱਟ ਗਈ ਜੀ, ਮੈਂ ਪੇਟੀ ਖਿੱਚ ਕੇ ਸਾਈਡ ਤੇ ਕਰ।
ਕਿੰਨੇ ਬੱਚੇ ਤੁਹਾਡੇ ਪਰਿਵਾਰ ਦੇ?
ਮੇਰੇ ਤਿੰਨ ਬੱਚੇ ਹੈ ਜੀ।
ਕਿੰਨੀ ਕਿੰਨੀ ਉਮਰ ਹੈ?
ਬੜੀ ਬੇਟੀ ਦੀ ਹੋ ਗਈ ਜੀ ਸਤਾਈ ਅਠਾਈ ਸਾਲ ਦੀ।
ਹਾਂ।
ਤੇ ਬੇਟਾ ਹੈਗਾ ਜੀ ਚੌਵੀ ਪੱਚੀ ਦਾ ਜੀ।
ਹਾਂ।
ਉਸ ਤੋਂ ਬੇਟੀ ਛੋਟੀ ਇੱਕ ਹੋਰ ਹੈ ਜੀ, ਉਹ ਇੱਕੀ ਸਾਲ ਦੀ ਹੈ ਜੀ।
ਅੱਛਾ, ਸ਼ਾਦੀशुदा ਬੱਚੇ?
ਹਾਂਜੀ ਹਾਂਜੀ।
ਜੀ।
ਇੱਕ ਇੱਕ ਬੜੀ ਬੇਟੀ ਦੀ ਸ਼ਾਦੀ ਕੀਤੀ ਹੈ ਜੀ, ਹਲੇ ਬੇਟੇ ਤੇ ਬੇਟੀ ਦੀ ਕਰਨੀ ਹੈ ਜੀ।
ਹਾਂ।
ਤੇ ਮੇਰੇ ਕੋਲ ਹੋਰ ਕੋਈ ਕਮਾਈ ਦਾ ਸਾਧਨ ਨਹੀਂ, ਸਿਰਫ ਮੈਂ ਆਪ- ਆਪਣੀ ਪੇਟੀ ਰੱਖ ਕੇ ਬੈਠਾ।
ਮੰਨ ਲਓ ਜਦ ਤੱਕ ਤੁਸੀਂ ਮਕੈਨਿਕ ਦੇ ਤੌਰ ਤੇ ਕੰਮ ਕਰ ਰਹੇ ਸੀਗੇ, ਤਦ ਤੱਕ ਤਾਂ ਪਰਿਵਾਰ ਵਾਸਤੇ ਆਸਰਾ ਸੀਗੇ।
ਦੇ ਤੌਰ ਤੇ ਕੰਮ। ਹਾਂਜੀ ਹਾਂਜੀ।
ਅੱਜ ਬਾਜੂ ਟੁੱਟ ਗਈ ਔਰ ਅੱਜ ਜਿੰਨੀ ਇੱਕ ਨਾਲ ਪਰਿਵਾਰ ਵਾਸਤੇ ਪਰੇਸ਼ਾਨੀ ਬਣ ਰਹੀ ਹੈ।
ਬੜੀ ਤਕੜੀ ਪਰੇਸ਼ਾਨੀ ਕੱਟ ਰਹੇ।
ਹਾਂਜੀ ਗੀਤਾ ਜੀ, ਤੁਸੀਂ ਕੁਝ ਕਹੋਗੇ ਜੀ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ?
बिल्कुल सर, मिलना चाहिए जब
ਪੇਟੀ ਦੁਬਾਰਾ ਫਿਰ ਉੱਥੇ ਹੀ ਰੱਖੀ ਜਾਵੇ?
जी।
ਵਿਨੋਦ ਜੀ।
जसपाल जी, मैं एक बात कहना चाहता हूँ कि जितने मैकेनिक भाई हैं जो फीस दे रहे हैं, उनका तो राइट है ही, बाकी और दूसरे भी जो हैं, जो यहाँ पर बहुत सालों से काम कर रहे हैं, सबकी पेटियाँ रखी जानी चाहिए, सबको रोजगार मिलना चाहिए। वो आज से नहीं है यहाँ, जब से ये मोटर मार्केट एशिया की सबसे बड़ी मोटर मार्केट है ये, अगर इसके अंदर मैकेनिक नहीं होंगे तो फिर वो लोग काम कराने किसके
फिर एक बात यह भी है कि वित्तीय संकट है नगर निगम का, अगर जायज तरीके से फीस अदा कर रहे हैं लोग करोड़ों रुपए की इनकम भी तो होगी ना हमारे नगर निगम को?
हाँ जसपाल जी बिल्कुल सही कह रहे हैं, वित्तीय संकट से हमारा नगर
ਗੌਰਮੈਂਟ ਨੂੰ ਟੈਕਸ ਵੀ ਮਿਲਦਾ,
टैक्स भी दे रहे हैं,
निगम जूझ रहा है। अगर
ਇਨਕਮ ਟੈਕਸ ਵੀ ਮਿਲ ਰਿਹਾ ਹੈ ਤੇ ਸੇਲ ਟੈਕਸ ਵੀ ਮਿਲ ਰਿਹਾ। ਕਰੋੜਾਂ ਰੁਪਏ ਦਾ ਟੈਕਸ ਇੱਥੇ ਤੋਂ ਇਕੱਠਾ ਹੋ ਰਿਹਾ ਮਾਰਕੀਟ ਚੋਂ।
ਜੀ। ਦੁਬਾਰਾ ਮਕੈਨਿਕਾਂ ਨੂੰ ਉੱਥੇ ਹੀ ਕੰਮ ਕਰਨ ਦਾ ਇਜਾਜ਼ਤ ਹੋਣੀ ਚਾਹੀਦੀ।
ਉੱਥੇ ਕੰਮ ਕਰੂੰਗੇ ਤਾਂ ਕਰੋੜਾਂ ਹੀ ਰੁਪਈਆ ਇੱਥੇ ਇਨਕਮ ਜਾਏਗੀ।
करोड़ों रुपए इनकम सरकार को मिलेगी जी।
हाँ जसपाल जी बिल्कुल सही बात है, जितने भी ये मैकेनिक वहाँ पर बैठे हैं सबके लाइसेंस बन रहे हैं, जो फीस है वो सरकार उनसे ले, तो इससे सरकार का रेवेन्यू, नगर निगम का रेवेन्यू आएगा और नगर निगम को भी इसमें फायदा होगा और साथ में मैकेनिक को भी फायदा होगा, सबका भला होगा।
नगर निगम को भी फायदा होगा, मैकेनिकों को भी फायदा होगा, यानी कि सबका भला होगा, सबका भला होगा जी।
बिल्कुल ठीक बात है। और एक बात और बता दूं, जब से नगर निगम बना है ये मनी माजरे को लेकर ही बना है, मनी माजरे से ही शुरुआत हुई है नगर निगम की, मनी माजरा ही इसका बेस रहा है। और हाँ, और एक बात और बता दूं, अगर कहीं नगर निगम को पाल रहा है तो मनी माजरा ही पाल रहा है।
नोटिफाइड एरिया कमेटी थी पहले, नगर निगम को मनी माजरा ही पाल रहा है।
हाँ, और यहाँ से जो भी सामान, मतलब जो भी प्रॉपर्टी बेची जाती है उससे ही नगर निगम चलता है। आप पूरा रिकॉर्ड देख लो, ये बिल्कुल सही बात है। और अभी लेटेस्ट यही बात है कि एक उन्होंने कुछ प्रॉपर्टी अभी नीलाम करनी है, वो भी नगर निगम की है।
मान लो मनी माजरा को कोई मैकेनिकों को उजाड़ा ना जाए जी।
बिल्कुल ना हो जाएगा।